congress ਦੇ ਅ, ਪਵਨ ਬਾਂਸਲ ਜਿਹੜੇ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਉਹਨਾਂ ਨੂੰ ਵੀ ਰੋਕਿਆ ਗਿਆ ਜਾਂ ਫਿਰ ਕੀ ਕਾਰਨ ਰਹੇ ਇਹਦੇ ਪਿੱਛੇ, ਔਰ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਅ,
आज हम लोग कोर्ट में जाएंगे, कोर्ट में जाके इस बात का अपनी तरफ से उनके सामने रखेंगे।
ਬਾਂਸਲ ਜੀ, ਕਿਸ ਤਰੀਕੇ ਦਾ ਵਤੀਰਾ ਹੁਣ ਤੁਸੀਂ ਦੇਖ ਰਹੇ ਹੋ, ਕਿਉਂਕਿ ਪਹਿਲਾਂ ਅ, ਪਾਸ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਤੇ ਕਿ ਬਾਅਦ ਵਿੱਚ ਮੈਸੇਜ ਆ ਗਿਆ ਵੀ ਅੱਗੇ ਨਹੀਂ ਜਾਣਾ ਜਾਵੇ, ਕਿਉਂਕਿ ਪਹਿਲਾਂ ਵੀ ਤੁਹਾਡੇ ਅ, ਜਿਹੜੇ ਪ੍ਰਦਰਸ਼ਨਕਾਰੀ ਉਹਨਾਂ
ਮੈਂ ਇੱਥੋਂ ਤੱਕ ਜਾ ਕੇ ਦੇਖਦਾ ਜੀ, ਆਪਦੇ ਇੱਕ ਵਾਰ ਦੇਖਦਾ ਮੈਨੂੰ ਕੀ ਕਹਿੰਦੇ ਨੇ। ਅਗਰ ਉਹ ਨਹੀਂ ਜਾਣ ਦੇਣਗੇ ਤਾਂ ਰੋਕਾਂਗਾ। ਪਰ ਇਹ ਤੁਸੀਂ ਬਿਲਕੁਲ ਜਾਣਦੇ ਹੋ, ਇਹਨੇ 'ਚ ਵੀ ਐਡੀ ਜ਼ਬਰਦਸਤੀ, ਤਾਨਾਸ਼ਾਹੀ, ਧੱਕਾਸ਼ਾਹੀ ਕਦੇ ਵੀ ਕਿਤੇ ਲੋਕਤੰਤਰ ਦੇ ਵਿੱਚ ਹੁੰਦੀ ਨਹੀਂ ਵੇਖੀ ਅੱਜ ਤੱਕ। ਜਿਹੜੀਆਂ ਅਸੀਂ ਗੱਲਾਂ ਕਹਿ ਰਹੇ ਹਾਂ ਬਾਰ-ਬਾਰ ਕਿ ਸਰਕਾਰ ਗੈਰ ਲੋਕਤਾਂਤਰਿਕ ਹੈ, ਲੋਕਤੰਤਰ ਦਾ ਇਸਤੇਮਾਲ ਕਰਦੇ ਹੋਏ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ, ਅੱਜ ਇਹ ਸਰਕਾਰ ਨੇ ਉਹ ਕਰਕੇ ਦਿਖਾ ਦਿੱਤਾ। ਇੱਥੇ ਵੀ ਪਹਿਲਾਂ ਅਫਸਰ ਬਦਲ ਦਿੱਤਾ, ਜਿਹਨੇ ਨੋਮੀ- ਜਿਹਨੇ ਵਿਡਰਾਲ ਫਾਰਮ ਬੰਟੀ ਦਾ ਐਕਸੈਪਟ ਕੀਤਾ, ਉਹਨੂੰ ਬਦਲ ਦਿੱਤਾ, ਉਹ ਛੁੱਟੀ ਉਹ ਚਲਿਆ ਗਿਆ, ਉਹਦੀ ਜਗ੍ਹਾ ਦੂਜੇ ਅਫਸਰ ਨੂੰ ਉੱਥੇ ਬਿਠਾ ਦਿੱਤਾ। ਉਹਨੇ ਇਹਨੂੰ ਚਿੱਠੀ ਲਿਖਤੀ ਕਿ ਤੂੰ ਫੇਰ ਆ ਕੇ ਦੱਸ। ਇਹ ਕਿਤੇ ਕਾਨੂੰਨ 'ਚ ਹੀ ਨਹੀਂ, ਜਿਹੜਾ ਰੂਲ ਹੈ, ਰੈਲੇਵੈਂਟ ਰੈਗੂਲੇਸ਼ਨਸ ਨੇ ਇਲੈਕਸ਼ਨ ਦੇ ਵਾਸਤੇ, ਉਹਦੇ ਵਿੱਚ ਇਹ ਗੱਲ ਹੀ ਨਹੀਂ ਹੈ। ਉਹਦੇ ਵਿੱਚ ਤਾਂ ਅੱਜ ਵੀ ਆ ਕੇ ਵਿਡਰਾਅ ਕਰ ਸਕਦਾ ਸੀ, ਵਿਡਰਾਅ ਉਹਨੇ ਕੀਤਾ, ਫਿਰ ਉਹਨੂੰ ਛੱਡ ਲਿਆ।
ਸਾਹਿਬ, ਇਹ ਵੀ ਸੁਣਨ ਚ ਆ ਰਿਹਾ ਕਿ ਅੱਗੇ ਹੋ ਸਕਦੇ ਨੇ ਇਲੈਕਸ਼ਨ ਜੀ, ਸਥਗਿਤ ਹੋ ਸਕਦੇ ਨੇ ਇਲੈਕਸ਼ਨ ਜੀ।
ਚਲੋ, ਬੰਟੀ ਆ ਗਿਆ, ਬੰਟੀ।
ਜਿਸ ਤਰੀਕੇ ਨਾਲ ਹਾਈ ਕੋਰਟ ਦਾ ਤੁਸੀਂ ਰੋਕ ਕੀਤਾ ਸੀ, ਹਾਈ ਕੋਰਟ ਨੇ ਇਹ ਗੱਲ ਕਹੀ ਹੈ ਵੀ ਅ, ਸਿੱਧੇ ਤੌਰ ਤੇ ਵੀਡੀਓਗ੍ਰਾਫੀ ਹੋਵੇਗੀ, ਕਮਿਸ਼ਨਰ ਨਹੀਂ
ਹਾਈ ਕੋਰਟ ਦੇ ਫੈਸਲੇ ਨੂੰ ਵੀ ਫਰਸਟ੍ਰੇਟ ਕਰ ਦਿੱਤਾ। ਹੁਣ ਵੀਡੀਓਗ੍ਰਾਫੀ ਇਹ ਵੀ ਹੋਣੀ ਚਾਹੀਦੀ ਹੈ ਅੱਜ ਦੀ ਸਾਰੀ ਚੀਜ਼। ਹਾਈ ਕੋਰਟ ਦੀ ਵੀ ਪਰਵਾਹ ਨਹੀਂ ਕੀਤੀ ਇਹਨਾਂ ਨੇ, ਉਹਦੀ ਵੀ ਪਰਵਾਹ ਨਹੀਂ ਕੀਤੀ ਹਾਈ ਕੋਰਟ ਦੇ ਆਰਡਰ ਦੀ ਕਿ ਵੀਡੀਓਗ੍ਰਾਫੀ ਕਰਨ। ਅੱਜ ਇਹਨਾਂ ਨੇ ਅਫ- ਜਿਹੜਾ ਇਹਨਾਂ ਨੇ ਪ੍ਰੀਜ਼ਾਈਡਿੰਗ ਆਫੀਸਰ ਬਣਾਇਆ ਸੀ, ਇੱਕ ਨੋਮੀਨੇਟਡ ਕਾਉਂਸਲਰ, ਉਸੇ ਨੂੰ ਬਿਮਾਰ ਕਰ ਦਿੱਤਾ। ਹੁਣ ਹੁਣ ਤਾਂ ਹੁਣ ਤਾਂ ਸਹੀ ਤਰੀਕਾ ਇਹ ਹੈ ਕਿ ਕੋਰਟ ਦਾ ਆ ਗਿਆ ਕਿ ਕੋਰਟ ਇਹਨੂੰ ਇਲੈਕਸ਼ਨ ਨੂੰ ਮੋਨੀਟਰ ਹੀ ਕਰੇ, ਆਪਣੇ ਬ- ਭੇਜਣ। ਕਾਨੂੰਨ ਦੇ ਉਲਟ ਇਹ ਜੀ, ਕਿਉਂਕਿ ਦੋ ਆਰਟੀਕਲ ਦੋ ਸੌ ਛੱਬੀ ਦੇ ਵਿੱਚ ਅਗਰ ਇਸ ਤਰ੍ਹਾਂ ਦੇ ਉਲੰਘਣ ਕਰ ਰਹੀ ਹੈ ਸਰਕਾਰ, ਤਾਂ ਇਹਦੇ ਵਾਸਤੇ ਸਹੀ ਤਰੀਕਾ ਇਹੀ ਹੋਏਗਾ ਕਿ ਇੱਕ- ਅੱਜ ਉਹ ਮੈਂ ਤਾਂ ਸਿਰਫ ਅਸੀਂ ਰਿਕੁਐਸਟ ਹੀ ਇੱਕ ਦਰਖਾਸਤ ਕਰ ਸਕਦੇ ਹਾਂ ਕੋਰਟ ਨੂੰ ਕਿ ਹੁਣ ਇਹ ਕੇਸ ਇਹੋ ਜਿਹਾ ਬਣ ਗਿਆ, ਅੱਜ ਤਾਂ ਖਾਸ ਤੌਰ ਤੇ ਬਣ ਗਿਆ ਕਿ ਹੁਣ ਉੱਪਰੋਂ ਹੀ ਮੋਨੀਟਰ ਹੋ ਕੇ ਕਰਨ। ਪਰ ਇਹ bjp ਦਾ ਕੋਸ਼ਿਸ਼ ਇਹ ਜੋ ਹੈ ਕਿ ਅਸੀਂ ਇੰਨੀ ਦੇਰ ਦੇ ਵਿੱਚ ਕੁਝ ਟਾਈਮ ਗੇਨ ਕਰ ਲਵਾਂਗੇ, ਉਹਦੇ ਨਾਲ ਉਹ ਫਿਰ ਵਿਫਲ ਹੋਣਗੇ, ਫੇਲ ਹੋਣਗੇ, ਫਰਸਟ੍ਰੇਟ ਹੋਣਗੇ, ਹੋਰ ਹਤਾਸ਼ ਹੋਣਗੇ।
Matlab, you feel B J P is scared that they are applying these
Obviously, obviously they are not, they are, you know, scared like anything, and they are not just wanting to hold the elections. That is their simple purpose now at this juncture.
We, uh, we have a former uh, member parliament from Chandigarh.
ਧੰਨਵਾਦ। ਤਾਂ ਇਸ ਤਰੀਕੇ ਦਾ ਅ, ਜੇਕਰ ਗੱਲ ਕਰੀਏ ਤਾਂ ਕਿਸ ਤਰੀਕੇ ਨਾਲ ਹੁਣ ਅ, ਪਵਨ ਬਾਂਸਲ ਜਿਹੜੇ ਨੇ ਉਹ ਪਹੁੰਚੇ ਨੇ ਔਰ ਜਸਬੀਰ ਬੰਟੀ ਵੀ ਜਿਹੜੇ ਨੇ ਉਹ ਅ, ਪਹੁੰਚ ਚੁੱਕੇ ਨੇ congress ਦੇ, ਔਰ ਕੀ ਅ, ਵਰਤਾਰਾ ਜਿਹੜਾ ਸਿੱਧੇ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਹਾਈ ਕੋਰਟ ਦੀ ਜਿਹੜੀ ਸਟੇ ਸੀਗੀ ਜਾਂ ਜਿਸ ਤਰੀਕੇ ਨਾਲ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਸੀ ਕਿ ਵੀਡੀਓਗ੍ਰਾਫੀ ਕਰਕੇ ਇਹ ਪੂਰੇ ਅ, ਜਿਹੜੀ ਮੇਅਰ ਦੀ ਇਲੈਕਸ਼ਨਸ ਨੇ ਉਹਨਾਂ ਨੂੰ ਕੀਤਾ ਜਾਵੇ, ਪਰ ਉਹਨਾਂ ਨੇ ਅ, ਹਾਈ ਕੋਰਟ ਨੂੰ ਵੀ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਅ, ਨਹੀਂ ਪੱਖ ਪੂਰਿਆ ਔਰ ਦੂਸਰੀ ਤਰਫ ਇਹ ਧੱਕਾਸ਼ਾਹੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।